ਮੁੱਖ ਮੰਤਰੀ।
ਆਪਣੀਆਂ ਮੰਗਾਂ ਨੂੰ ਲੈ ਕੇ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਨਰਸਿੰਗ ਸਟਾਫ ਦਾ ਮੈਂਬਰ ਟੈਂਕੀ ਤੇ ਚੜ੍ਹ ਗਿਆ। ਨਰਸਿੰਗ ਸਟਾਫ ਦੇ ਮੈਂਬਰਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਸਾਨੂੰ ਜੁਆਇਨਿੰਗ ਲੈਟਰ 4600 ਪੇ ਗ੍ਰੇਡ ਦੇ ਹਿਸਾਬ ਦੇ ਨਾਲ ਦਿੱਤਾ ਸੀ, ਪਰ ਸਾਨੂੰ ਸਰਕਾਰ 29,200 ਦੇ ਹਿਸਾਬ ਦੇ ਨਾਲ ਦੇ ਰਹੀ ਹੈ, ਜਦ ਕਿ ਜੁਆਇਨਿੰਗ ਲੈਟਰ ਸਾਨੂੰ 4600 ਪੇ ਗ੍ਰੇਡ ਦੇ ਹਿਸਾਬ ਦੇ ਨਾਲ ਦਿੱਤਾ ਗਿਆ, ਜਿਸ ਨਾਲ ਅਸੀਂ ਖੁਸ਼ ਨਹੀਂ ਹਾਂ। ਸਾਨੂੰ 3 ਸਾਲ ਹੋ ਗਏ ਨੇ ਜੁਆਇਨਿੰਗ ਕੀਤੇ ਨੂੰ, ਪਰ ਸਾਨੂੰ ਤਨਖਾਹ ਪੁਰਾਣੀ ਹੀ ਮਿਲ ਰਹੀ ਹੈ, ਜਿਸ ਕਰਕੇ ਅਸੀਂ ਇਹ ਸੰਘਰਸ਼ ਕਰ ਰਹੇ ਹਾਂ। ਸਾਡਾ ਇਸ ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੋ ਰਿਹਾ। ਸਾਡੇ ਮੈਂਬਰ ਨੂੰ ਟੈਂਕੀ ਤੇ ਚੜ੍ਹੇ 2 ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਸਾਨੂੰ ਮਿਲਣ ਦੇ ਲਈ ਨਹੀਂ ਪਹੁੰਚਿਆ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਸਰ, ਮੇਰਾ ਨਾਮ ਕਮਲਦੀਪ ਹੈਗਾ, ਮੈਂ ਇੱਕ ਸਟਾਫ ਨਰਸ ਹੈਗਾ। ਇਹ ਜਿੰਨਾ ਵੀ ਸਾਡਾ ਸਾਰਾ ਸਟਾਫ, ਨਰਸਿੰਗ ਸਟਾਫ ਹੈਗਾ, ਇੱਕ ਸਾਡੇ ਨਾਲ ਦਾ ਉੱਪਰ ਚੜਿਆ ਹੈਗਾ ਟੈਂਕੀ ਦੇ, ਕਿਉਂਕਿ ਉਹਦਾ ਨਾਮ ਅੰਕੁਰ ਹੈਗਾ, ਸਟਾਫ ਨਰਸ ਹੈ ਉਹ ਵੀ।
ਕਿੰਨੇ ਕੁ ਵਜੇ ਚੜ੍ਹੇ?
ਇਹਨੂੰ ਹੋ ਗਏ ਜੀ 2-3 ਘੰਟੇ ਹੋ ਗਏ ਉੱਪਰ ਚੜ੍ਹੇ ਇਹਨੂੰ। ਉਹ ਆਪਦੀ ਮੰਗਾਂ ਲਈ ਚੜ੍ਹਿਆ ਜੀ।
ਮੰਗਾਂ ਕੀ ਨੇ?
ਮੰਗਾਂ ਇਹ ਸਾਡੀਆਂ, ਪੰਜਾਬ ਸਰਕਾਰ ਨੇ ਜੋ ਸਾਨੂੰ ਜੁਆਇਨਿੰਗ ਲੈਟਰ ਸੀਗਾ, ਉਹ ਸਾਡਾ 4600 ਬਣਦਾ ਸੀ ਪੇ ਗ੍ਰੇਡ, ਜਿਹੜਾ ਕਿ ਸਰਕਾਰ ਨੇ ਸਾਨੂੰ 29,200 ਦਿੱਤਾ ਹੈ। ਜੋ ਕਿ ਜੁਆਇਨਿੰਗ ਲੈਟਰ ਜਿਹੜਾ ਸੀਗਾ, ਉਹ ਸਾਡਾ ਦਿੱਤਾ ਸਕੇਲ ਸਾਡਾ ਕੁਛ ਸੀਗਾ, ਦਿੱਤਾ ਸਰਕਾਰ ਨੇ ਕੁਛ ਹੈ, ਜਿਹਦੇ ਨਾਲ ਕੋਈ ਸੰਤੁਸ਼ਟ ਨਹੀਂ ਹੈ। ਵੀ ਇੰਨੀ ਮਹਿੰਗਾਈ ਹੈ, ਜਿਸ ਕਰਕੇ ਵੀ ਸਰਕਾਰ, ਮਤਲਬ ਕਿ ਸਟਾਫ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੈ। ਇਹ ਸਰਕਾਰ ਅੱਗੇ ਤਾਂ ਹੀ ਅਸੀਂ ਗੁਹਾਰ ਲਾ ਰਹੇ ਵੀ ਸਾਡੀ ਜਿਹੜੀ ਸਾਡੇ ਨਾਲ ਸੈਲਰੀ ਤੁਸੀਂ ਸਕੇਲ ਸਾਨੂੰ ਜੁਆਇਨਿੰਗ ਲੈਟਰ ਦਿੱਤਾ, ਉਹ ਸਾਨੂੰ ਉਨੀ ਸਕੇਲ ਮਿਲਣਾ ਚਾਹੀਦਾ ਜੀ।
ਕਦੋਂ ਜੁਆਇਨਿੰਗ, ਕਿੰਨੇ ਕੁ ਚਿਰ ਹੋਈ ਜੀ?
ਹਾਂਜੀ।
ਜੁਆਇਨਿੰਗ ਕਦੋਂ ਹੋਈ ਹੈਗੀ?
ਜੁਆਇਨਿੰਗ 3 ਸਾਲ ਹੋ ਗਏ ਜੀ, ਪਰ ਸੈਲਰੀ ਸਾਡੀ ਹਾਲੇ ਤੱਕ ਕੋਈ ਨਹੀਂ ਵਧੀ ਸਰ। ਸੈਲਰੀ 29,200 ਆ ਰਹੀ ਹੈ ਸਰ।
ਕਿੰਨੀ ਸੈਲਰੀ ਹੈ ਜੀ? ਅੱਛਾ ਜੀ। ਜੋ ਤੁਸੀਂ ਮੰਗ ਕਿੰਨੇ ਦੀ ਕਰ ਰਹੇ ਹੋ?
ਮੰਗ ਸਾਡੀ ਹੈ 4600 ਪੇ ਗ੍ਰੇਡ ਹੈ ਜੀ, ਜਿਹਦੇ ਨਾਲ ਸਾਡੀ ਜੋ ਕਿ ਸਾਨੂੰ ਨਹੀਂ ਮਿਲ ਰਿਹਾ ਜੀ।
46,000। 46,000।
46 ਪੇ ਗ੍ਰੇਡ ਹੈ ਜੀ 4600।
ਅੱਛਾ ਜੀ।
ਹਾਂਜੀ।
ਉਹ ਕੀ ਹੁੰਦਾ ਜੀ 4600?
ਉਹਦੇ ਨਾਲ ਸਰ ਸਾਡੀ ਸੈਲਰੀ, ਜਿਵੇਂ ਸਾਡੇ ਨਾਲ ਦੇ ਪਰਸਨ ਕੰਮ ਕਰ ਰਹੇ ਆ, ਉਹਨਾਂ ਦੀ ਸੈਲਰੀ 55, 60 ਹਜ਼ਾਰ ਰੁਪਏ ਹੈ, ਸਾਡੀ 29,000 ਹੀ ਸੈਲਰੀ ਹੈ ਜੀ। ਉਸ ਦੇ ਕਾਰਨ ਫਿਰ ਅਸੀਂ ਪ੍ਰੋਟੈਸਟ ਕੀਤਾ ਵੀ ਸਾਡੀ ਸੈਲਰੀ ਨਹੀਂ, ਸੈਲਰੀ ਸਾਡਾ ਕੁਝ ਗੁਜ਼ਾਰਾ ਨਹੀਂ ਹੋ ਰਿਹਾ ਸਰ। ਔਰ ਸਾਡਾ ਇਹਨਾਂ ਰੂਮ ਡਬਲ ਡਬਲ ਸੈਲਰੀਆਂ ਨਾਲ ਦੀਆਂ ਸਾਡੀ ਸਰ, ਨਾਲ ਦੇ ਸੂਬਿਆਂ ਸਰ ਸੈਲਰੀ ਸਾਰਿਆਂ ਦੀ ਜ਼ਿਆਦਾ ਹੈ, ਸਾਡੀ ਸਭ ਤੋਂ ਘੱਟ ਸੈਲਰੀ ਹੈ ਜੀ।
ਜਿਹੜਾ ਚੜ੍ਹਿਆ ਹੈ ਜੀ, ਉਹਦਾ ਕੀ ਨਾਮ ਹੈਗਾ?
ਉਹਦਾ ਨਾਮ ਅੰਕੁਰ ਹੈ ਸਰ।
ਇਕੱਲਾ ਹੀ ਹੈ ਜੀ?
ਹਾਂਜੀ, ਇਕੱਲੇ ਨਾਲ।
ਕਿੰਨੇ ਕੁ ਵਜੇ ਦਾ ਚੜ੍ਹਿਆ ਹੈ?
ਇਹਨੂੰ ਹੋ ਗਏ ਜੀ 3 ਘੰਟੇ ਹੋ ਗਏ ਜੀ।
ਕੋਈ ਗੱਲਬਾਤ ਵਾਸਤੇ ਆਇਆ ਹੋਵੇ?
ਹਾਂ ਸਰ, ਮੀਡੀਆ ਹੀ ਆ ਰਿਹਾ ਸੀ, ਬਾਕੀ ਤਾਂ ਕੋਈ ਨਹੀਂ ਆਇਆ ਸਰ।
ਅੱਛਾ ਜੀ।
ਹਾਂਜੀ।
ਤੇ ਪਹਿਲਾਂ ਕੋਈ ਤੁਹਾਡੇ ਵੱਲੋਂ ਕੋਈ ਰੱਖੀ ਗਈ ਹੈ ਮੰਗ?
ਹਾਂਜੀ ਸਰ, ਪਹਿਲਾਂ ਅਸੀਂ ਬਹੁਤ ਵਾਰੀ ਮੀਟਿੰਗਾਂ ਵੀ ਕਰੀਆਂ ਸਰ, ਅਸੀਂ 4 ਸਾਲ ਤੋਂ ਮੀਟਿੰਗਾਂ ਹੀ ਕਰਦੇ ਆ ਰਹੇ ਹਾਂ, ਪਰ ਸਾਡਾ ਕੋਈ ਹੱਲ ਨਹੀਂ ਹੋਇਆ ਸਰ।
ਕਿੰਨੇ ਜਣੇ ਹੋ ਤੁਸੀਂ ਸਾਰੇ?
ਅਸੀਂ ਸਰ ਇੱਥੇ 200 ਜਣੇ ਹੈਗੇ ਜੀ ਸਾਡਾ।
ਰਜਿੰਦਰਾ ਹਸਪੀਟਲ?
ਹਰਜਿੰਦਰਾ hospital sir, nursing staff ਹੈਗੇ।